ਆ ਵਧੀਆ, ਅੰਦਰ ਇੱਕ ਫੋਟੋ ਕਰਨਾ।
ਅੰਦਰ ਨਹੀਂ ਜਾਣਾ, ਮੈਂ ਬਾਹਰ ਹੀ ਹਾਂ। Khabar ਹੈ, ਠੀਕ ਹੈ, ਕਿਸੇ ਤਰ੍ਹਾਂ ਦੀ ਮੁਸ਼ਕਲ ਪ੍ਰੋਬਲਮ? और सब आप कैसे हो? ठीक है सर। किसी तरह की कोई प्रॉब्लम तो नहीं आ रही? सब पीसफुली चल रहा है?
ਕੀ ਕਹੂੰ?
ਵੋਟਾਂ ਬਹੁਤ ਹੀ ਸੁਖਾਵੇਂ ਮਾਹੌਲ 'ਚ ਚੱਲ ਰਹੀਆਂ ਨੇ। ਸੰਗਰੂਰ ਜ਼ਿਲ੍ਹੇ ਦੇ ਧੂਰੀ ਦੇ ਆ ਬੂਥ ਮੈਂ ਜਿਹੜੇ ਚੈੱਕ ਕਰਨ ਆਇਆ, ਬਹੁਤ ਹੀ ਪੀਸਫੁਲੀ ਮਾਹੌਲ ਹੈ। ਸਾਡੇ ਹਰੇਕ ਬੂਥ ਨੂੰ ਅਸੀਂ ਬਕਾਇਦਾ ਪੈਟਰੋਲਿੰਗ ਪਾਰਟੀ ਰਾਹੀਂ ਕਵਰ ਕੀਤਾ। ਸਾਰੇ SHO, DSP, SP ਤੇ ਜਿਹੜੇ SSP ਸਾਹਿਬ ਨੇ, ਉਹਨਾਂ ਨੇ ਸਾਰੇ ਏਰੀਆ ਨੂੰ ਪੈਟਰੋਲਿੰਗ ਪਾਰਟੀ ਦੇ ਵਿੱਚ ਸਾਰੇ ਅਫਸਰਾਂ ਨੂੰ ਅਲੱਗ-ਅਲੱਗ ਏਰੀਆ ਵੰਡ ਕੇ ਦਿੱਤਾ ਹੋਇਆ, ਜੋ ਕਿ ਪੈਟਰੋਲਿੰਗ ਕਰ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਬੜਾ ਹੀ ਪੀਸਫੁਲੀ ਮਾਹੌਲ ਹੈ। Thank you.